ਕਹਿੰਦਾ ਹੈ ਨਾ ਇਹ ਬੇਟਾ ਜੀ ਚੱਲ ਰਿਹਾ ਧਰਵਾ ਬੰਦ ਹੋ ਰਿਹਾ ਹੈਲੋ ਵੀਰੇ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਗੁਲਾਮ ਸਿੰਘ ਕਿੱਥੋਂ ਕਿੱਥੇ ਜਾ ਰਹੇ ਸੀਗੇ ਮੈਂ ਬਚਾਰੇ ਤੋਂ ਅੰਮ੍ਰਿਤਸਰ ਜਾ ਰਹੇ ਸੀ ਸਾ ਕੀ ਹੋਇਆ ਫਿਰ ਰਸਤੇ ਜਾ ਰਹੇ ਸੀ ਇਹ ਰਾਤੀ ਗੱਡੀ ਚਲਾ ਕੇ ਤੇ ਇੱਕ ਬਾਈਕ ਵਾਲਾ ਸੀ ਅੱਗੇ ਠੀਕ ਹੈ ਆਪਣੇ ਜਾਣਕ ਬ੍ਰੇਕ ਦੀ ਮਾਰੀ ਜੇ ਮੈਂ ਵੀ ਬ੍ਰੇਕ ਮਾਰੀ ਤੇ ਮੇਰੀ ਗੱਡੀ ਘੁੰਮ ਗਈ ਪਿੱਛੇ ਤੋਂ ਕੀ ਗੱਡੀ ਦੀ ਕੀ ਸੀ ਕੰਡੀਸ਼ਨ ਦਰ ਦੀ ਅੱਛਾ ਜੀ ਫਿਰ ਕੀ ਹੋਇਆ ਗੱਡੀ ਪੰਡ ਗਈ ਗੱਡੀ ਜਾਣ ਨਹੀਂ ਕਰਦੇ ਜਦੋਂ ਮੈਂ ਵੀ ਬ੍ਰੇਕ ਮਾਰੀ ਤੇ ਗੱਡੀ ਫੁੱਟਬਾਰੀ ਦੇ ਉੱਪਰ ਚੜ ਗਈ ਤੇ ਪਲਟ ਗਈ ਸੀ ਭਾਈ ਤਾਂ ਕਿੰਨੀ ਦੁੱਧ ਸੀ ਵਿੱਚ ਹਾਂਜੀ ਦੁੱਧ ਸੀ ਕਿੰਨਾ ਦੁੱਧ ਨੁਕਸਾਨ ਹੋ ਗਿਆ ਕਿੰਨੇ ਦਾ ਨੁਕਸਾਨ ਹੋ ਗਿਆ ਲਗਭਗ ਜਿਹਦੇ ਹੁਣ ਪਤਾ ਨਹੀਂ ਪਾ ਜੀ ਤੇ ਅੰਦਾਜ਼ਾ ਨਹੀਂ ਚਾਹੀਦਾ ਕਿੰਨੇ ਲੀਟਰ ਸੀ ਦੁੱਧ ਵਿੱਚ ਸ਼ੁਰੂ ਤੇ ਮੈਡੀਸਨ ਨਾਲ ਕੋਈ 22 23 24 ਲੀਟਰ ਹੋ ਜਾ ਹੈ ਤੇ 24 ਲੀਟਰ ਹੋਏਗਾ ਸ਼ਾਇਦ 24 ਹਾਂਜੀ ਹਾਂ ਜੀ ਕਿਥੋਂ ਕਿਥੋਂ ਜਾ ਰਹੀ ਸੀ ਕਿੱਥੇ ਜਾਣਾ ਸੀ ਬਟਾਲੇ ਤੋਂ ਅੰਮ੍ਰਾਲਾ ਸਾਹਿਬ ਜਾ ਰਹੀ ਸੀ ਕਿੱਥੇ ਦੀ ਗੱਡੀ ਹੈ ਇਹ ਬਟਾਲੇ ਦੀ ਹੈ ਜੀ ਜਾ ਰਹੀ ਹੈ ਜੇ ਤੁਹਾਨੂੰ ਕੋਈ ਜ਼ਖਮੀ ਨੂੰ ਲਿਆਂਦਾ ਕਿਸ ਨੇ ਹਾਂ ਜੀ ਮੈਨੂੰ ਸੜਕ ਸਰਖਿਆ ਫੋਰਸ ਸਾਡੇ ਲੈ ਕੇ ਆਏ ਪੀਜੀ ਕੀ ਨਾਮ ਹੈ ਤੁਹਾਡਾ ਤੇ ਇੱਕ ਟਰੱਕ ਪਲਟਿਆ ਦੁੱਧ ਦਾ ਕੰਟੇਨਰ ਕੀ ਕਹਿਣਾ ਚਾਹੁੰਦੇ ਕਿਥੋਂ ਕਿੱਥੇ ਜਾ ਰਿਹਾ ਮੈਂ ਏਸੇ ਜਸਵਿੰਦਰ ਸਿੰਘ ਸੜਕ ਸਰਖਿਆ ਫੋਰਸ ਰੂਟ ਨੰਬਰ 94506 ਦੇ ਤਨਾਤਾਂ ਸਾਨੂੰ ਕੋਈ ਅਨਨੋਨ ਫੋਨ ਤੋਂ ਫੋਨ ਆਇਆ ਸੀ ਵੀ ਇੱਕ ਟਰੱਕ ਜਿਹੜਾ ਦੁੱਧ ਵਾਲਾ ਪਲਟ ਗਿਆ ਆ ਇਹ ਬਟਾਲੇ ਤੋਂ ਜਾ ਰਿਹਾ ਸੀਗਾ ਅੰਬਾਲਾ ਅੰਬਾਲਾ ਜਾ ਹਾਂਜੀ ਤੇ ਡਰਾਈਵਰ ਦੇ ਕੋਈ ਨੀਂਦ ਆਉਣ ਦਾ ਕਾਰਨ ਲੱਗ ਰਿਹਾ ਹਾਂਜੀ ਠੀਕ ਹੈ ਜੀ ਗੱਡੀ ਐ ਸਰਵਿਸ ਲਾਈਨ ਤੇ ਪਲਟ ਗਈ ਹੁਣ ਅਸੀਂ ਹੈਡਰਾ ਮੰਗਾਇਆ ਠੀਕ ਹੈ ਜੀ ਤੇ ਛੋਟੇ ਹੈਡਰੇ ਤਾਂ ਚੁੱਕਿਆ ਨਹੀਂ ਜਾਣਾ ਇਹ ਤੇ ਨੈਸ਼ਨਲ ਹਾਈਵੇਅ ਵਾਲਿਆਂ ਦਾ ਹੈਡਰਾ ਆ ਰਿਹਾ ਤੇ ਉਹਨਾਂ ਫਿਰ ਸਿੱਧਾ ਕਰਵਾ ਰਹੇ ਆ ਇਹ ਲੀਟਰਾਂ ਦੇ ਟਨਾਂ ਦੇ ਹਿਸਾਬ ਨਾਲ ਦੁੱਧ ਬਾਹਰ ਆ ਕੀ ਕਹਿਣਾ ਕੋਈ ਡਰਾਈਵਰ ਦੇ ਬਚਾਓਗੇ ਡਰਾਈਵਰ ਦੇ ਸੱਟ ਲੱਗੀ ਆ ਹਾਂਜੀ ਸਿਰ ਤੇ ਤੇ ਉਹਨੂੰ ਅਸੀਂ ਸਿਵਲ ਉਸ ਵੀ ਫਲੋਰ ਦਾਖਲ ਕਰਵਾਇਆ ਹੈ ਕਿੰਦਾ ਦੇ ਹਾਲਾਤ ਆ ਉਹਦਾ ਠੀਕਾ ਖਤਰੇ ਤੋਂ ਬਾਹਰ ਹੀ ਆ ਜੀ ਖਤਰੇ ਤੋਂ ਬਾਹਰ ਆ ਹਾਂ ਜੀ ਜਿਹੜਾ ਦੁੱਧ ਦਾ ਕਰਾ ਰਹੇ ਆ ਨਹੀਂ ਸਾਡੇ ਦੁੱਧ ਦਾ ਕਰਵਾ ਰਹੇ ਆ ਜੀ ਤੇ ਦੁੱਧ ਜੇ ਇਹਦਾ ਰੋੜਦਾ ਆ ਇਹਦਾ ਫੇਰਾ ਵੀ ਹੋ ਜਾਣਾ ਜੇ ਕੋ ਆਜੂ ਮੈਂ ਤਾਂ ਲੈ ਵੀ ਠੀਕ ਆ ਹਾਂ ਜੀ